ਪੰਜਾਬ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਅੱਜ ਅਸੀਂ ਦਸ ਜੂਨ ਤੋਂ ਬਾਅਦ ਮੌਨਸੂਨ ਦੀ ਸਥਿਤੀ ਅਤੇ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿੱਚ ਹੋਣ ਵਾਲੇ ਬਦਲਾਅ ਬਾਰੇ ਗੱਲਬਾਤ ਕਰਾਂਗੇ ਜੀ। ਮੌਨਸੂਨ ਦੀ ਸਥਿਤੀ ਕਿੱਥੇ ਪਹੁੰਚੀ ਅਤੇ ਕਿੱਥੇ ਰੁਕੀ? ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਵਾਰ ਮੌਨਸੂਨ ਸਮੇਂ ਤੋਂ ਪਹਿਲਾਂ ਲਗਭਗ ਮਈ ਮਹੀਨੇ ਵਿੱਚ ਹੀ ਦੱਖਣੀ ਭਾਰਤ ਵਿੱਚ ਦਾਖਲ ਹੋ ਗਈ ਸੀ, ਲਗਭਗ ਦਸ ਦਿਨ ਪਹਿਲਾਂ, ਪਰ ਅੱਗੇ ਵਧਣ ਤੋਂ ਬਾਅਦ ਪਿਛਲੇ ਲਗਭਗ ਪੰਜ ਸੱਤ ਦਿਨਾਂ ਤੋਂ ਮੌਨਸੂਨ ਥੋੜ੍ਹੀ ਠਹਿਰੀ ਹੋਈ ਹੈ। ਮੌਨਸੂਨ ਕਿੱਥੇ ਪਹੁੰਚੀ ਹੈ? ਮੌਨਸੂਨ ਮੁੰਬਈ ਤੱਕ ਪਹੁੰਚ ਚੁੱਕੀ ਹੈ। ਪੂਰਾ ਦੱਖਣੀ ਭਾਰਤ ਮੌਨਸੂਨ ਦੀ ਕਵਰੇਜ ਵਿੱਚ ਆ ਚੁੱਕਾ ਹੈ। ਜਿਹੜੇ ਇਲਾਕੇ ਅਜੇ ਮੌਨਸੂਨ ਤੋਂ ਰਹਿਤ ਨੇ, ਮਹਾਰਾਸ਼ਟਰ ਦੇ ਕੁਝ ਹਿੱਸੇ, ਗੁਜਰਾਤ, ਮੱਧ ਪ੍ਰਦੇਸ਼ ਦੇ ਇਲਾਕੇ, ਝਾਰਖੰਡ ਦੇ ਕੁਝ ਹਿੱਸੇ ਅਤੇ ਬਿਹਾਰ ਦੇ ਥੋੜ੍ਹੇ ਬਹੁਤ ਹਿੱਸੇ, ਪੂਰਾ ਉੱਤਰ ਪ੍ਰਦੇਸ਼, ਹਰਿਆਣਾ ਅਤੇ ਪੰਜਾਬ ਦਾ ਮੈਦਾਨੀ ਇਲਾਕਾ, ਇਹ ਸਾਰੇ ਇਲਾਕੇ ਅਜੇ ਮੌਨਸੂਨ ਦੀ ਉਡੀਕ ਕਰ ਰਹੇ ਹਨ। ਮੌਨਸੂਨ ਸਮੇਂ ਤੋਂ ਪਹਿਲਾਂ ਆ ਕੇ ਹੁਣ ਪਿਛਲੇ ਪੰਜ ਸੱਤ ਦਿਨਾਂ ਤੋਂ ਅੱਗੇ ਨਹੀਂ ਵਧੀ ਹੈ। ਆਉਣ ਵਾਲੇ ਦਿਨਾਂ ਵਿੱਚ ਮੌਸਮ ਦਾ ਹਾਲ, ਲੂ ਅਤੇ ਫਿਰ ਨਮੀ ਵਾਲੀਆਂ ਹਵਾਵਾਂ। ਜਦੋਂ ਵੀ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਕਈ ਹਿੱਸਿਆਂ ਵਿੱਚ ਹੀਟ ਵੇਵ ਲੂ ਚੱਲ ਰਹੀ ਹੈ, ਇਹ ਇਸ ਲਈ ਕਿਉਂਕਿ ਪੱਛਮੀ ਖੁਸ਼ਕ ਹਵਾਵਾਂ ਚੱਲ ਰਹੀਆਂ ਹਨ, ਜਿਨ੍ਹਾਂ ਕਾਰਨ ਤਾਪਮਾਨ ਕਾਫੀ ਵਧਿਆ ਹੋਇਆ ਹੈ। ਤਾਪਮਾਨ ਔਸਤਨ ਤਾਪਮਾਨ ਬਿਆਲੀ ਤੋਂ ਪੰਤਾਲੀ ਡਿਗਰੀ ਸੈਲਸੀਅਸ ਤੱਕ ਜਾ ਰਿਹਾ ਹੈ। ਰਾਜਸਥਾਨ ਦੀ ਗੱਲ ਕੀਤੀ ਜਾਵੇ ਤਾਂ ਰਾਜਸਥਾਨ ਦੇ ਕਈ ਹਿੱਸਿਆਂ ਵਿੱਚ ਤਾਪਮਾਨ ਸੰਤਾਲੀ ਡਿਗਰੀ ਸੈਲਸੀਅਸ ਦੇ ਨੇੜੇ, ਲਗਭਗ ਛਿਆਲੀ ਪੁਆਇੰਟ ਚਾਰ ਛਿਆਲੀ ਪੁਆਇੰਟ ਪੰਜ ਡਿਗਰੀ ਦਰਜ ਕੀਤਾ ਗਿਆ ਹੈ। ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਤਾਪਮਾਨ ਚੁਤਾਲੀ ਡਿਗਰੀ ਸੈਲਸੀਅਸ ਦੇ ਆਸ-ਪਾਸ ਹੈ। ਪਿਛਲੇ ਦਿਨ ਅੰਮ੍ਰਿਤਸਰ ਸਭ ਤੋਂ ਗਰਮ ਸ਼ਹਿਰ ਦਰਜ ਕੀਤਾ ਗਿਆ ਸੀ। ਹੀਟ ਵੇਵ ਕਦੋਂ ਤੱਕ? ਇਹ ਹੀਟ ਵੇਵ ਅਤੇ ਲੂ ਵਾਲਾ ਮਾਹੌਲ ਅਗਲੇ ਦੋ ਤਿੰਨ ਦਿਨ ਤੱਕ, ਯਾਨੀ ਲਗਭਗ ਤੇਰਾਂ ਜਾਂ ਚੌਦਾਂ ਜੂਨ ਤੱਕ ਚੱਲੇਗਾ। ਖਾਸ ਕਰਕੇ ਦਸ, ਗਿਆਰਾਂ ਅਤੇ ਬਾਰਾਂ ਜੂਨ ਨੂੰ ਸਭ ਤੋਂ ਜ਼ਿਆਦਾ ਗਰਮ ਦਿਨ ਹੋਣਗੇ। ਮੌਨਸੂਨ ਦੀ ਅਗਲੀ ਚਾਲ ਅਤੇ ਪੰਜਾਬ ਵਿੱਚ ਬਾਰਿਸ਼ ਦੀ ਸੰਭਾਵਨਾ। ਤੇਰਾਂ ਚੌਦਾਂ ਜੂਨ ਤੋਂ ਬਾਅਦ ਪੂਰਬੀ ਨਮੀ ਵਾਲੀਆਂ ਹਵਾਵਾਂ ਆਪਣਾ ਜ਼ੋਰ ਫੜਨਗੀਆਂ। ਇਹ ਹਵਾਵਾਂ ਬੰਗਾਲ ਦੀ ਖਾੜੀ ਤੋਂ ਨਮੀ ਲੈ ਕੇ ਆਉਣਗੀਆਂ ਅਤੇ ਬਿਹਾਰ, ਉੱਤਰ ਪ੍ਰਦੇਸ਼ ਤੋਂ ਹੁੰਦੀਆਂ ਹੋਈਆਂ ਹਰਿਆਣਾ, ਪੰਜਾਬ ਅਤੇ ਰਾਜਸਥਾਨ ਤੱਕ ਪਹੁੰਚਣਗੀਆਂ। ਇਹਨਾਂ ਹਵਾਵਾਂ ਦੇ ਨਾਲ ਹੀ ਮੌਨਸੂਨ ਵੀ ਅੱਗੇ ਵਧੇਗੀ। ਮੌਨਸੂਨ ਦਾ ਅਗਲਾ ਵਾਧਾ ਅਗਲੇ ਚਾਰ ਪੰਜ ਦਿਨਾਂ ਵਿੱਚ ਮੌਨਸੂਨ ਹੋਰ ਚਾਰ ਪੰਜ ਸੂਬਿਆਂ ਵਿੱਚ ਕਵਰ ਕਰੇਗੀ। ਪੰਜਾਬ ਵਿੱਚ ਬਾਰਿਸ਼। ਪੰਜਾਬ ਸਮੇਤ ਰਾਜਸਥਾਨ ਅਤੇ ਹਰਿਆਣਾ ਵਿੱਚ ਪੰਦਰਾਂ ਤੋਂ ਅਠਾਰਾਂ ਜੂਨ ਤੱਕ ਬੱਦਲਵਾਈ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਇਸੇ ਦੌਰਾਨ ਗਰਜ ਚਮਕ, ਹਨੇਰੀ ਅਤੇ ਧੂੜ ਭਰੀਆਂ ਹਵਾਵਾਂ ਚੱਲ ਸਕਦੀਆਂ ਹਨ। ਕੁਝ ਹਿੱਸਿਆਂ ਵਿੱਚ ਤੇਜ਼ ਬਾਰਿਸ਼ ਦੇ ਛਰਾਟੇ ਵੀ ਪੈ ਸਕਦੇ ਹਨ। ਮੌਸਮ ਦੇ ਸੰਬੰਧਿਤ ਵਿੱਚ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮੌਸਮ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਜਾਣਕਾਰੀਆਂ ਤੁਹਾਨੂੰ ਇਸ ਚੈਨਲ ਦੇ ਵਿੱਚ ਮਿਲਣਗੀਆਂ।